ਆ ਜਾਂਦਾ ਮਿੰਡਾ ਲਈ ਆਇਆ ਕੋਈ ਉਹਨਾਂ ਦਾ ਡਾਕਟਰ ਉਹ ਜਿਹੜਾ ਉਹਨੂੰ ਲੈ ਆਇਆ ਕਿ ਜ਼ਿਆਦਾ ਲੋਕ ਉਹ ਕਿੰਨਾ ਟਾਈਮ ਦੇ ਦਬਾਅ ਚਾਹੁੰਦੇ ਉਹਨਾਂ ਨੇ ਨਹੀਂ ਕਰਨਾ ਹੋਇਆ ਜੀ ਮੈਂ ਦੋ ਦਾ ਉਹਨੂੰ ਫੋਨ ਲਾਉਂਦੇ ਆ ਉਹਦੇ ਡੈਡੀ ਨਾਲ ਚਾਹੀਦਾ ਤੁਸੀਂ ਕੋਈ ਗੱਲ ਕਰਦੇ ਆ ਦੋਹਾਂ ਦਾ ਉਹਨੂੰ ਫੋਨ ਕਰਵਾਉਂਦਾ ਭਾਈ ਜੀ ਭਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜੀ ਮੈਂ ਦੱਸੇ ਦਾ ਕਤਲ ਕੀਤਾ ਮੈਂ ਕੱਲ੍ਹ ਨੇ ਕੀਤਾ ਭਾਈ ਇਹਨੂੰ ਬੜਾ ਸਮਝਾਇਆ ਸੀ ਅਸੀਂ ਭਾਈ ਨਾ ਪੰਗੇ ਲੈ ਨਾ ਲੈ ਇਹ ਸਾਡੀ ਦੁਕਾਨ ਦੇ ਮੁਰੇ ਗੱਟੀਆਂ ਲਾਉਂਦਾ ਸੀ ਫਿਰ ਵਾਰ-ਵਾਰ ਦਿਖਾਉਂਦਾ ਸੀ ਅੱਜ ਦੇਖੋ ਇਹਦਾ ਵਰ ਵਾਰ ਮੇਰੇ ਹੱਥ 'ਚ ਹੀ ਆ ਇਹਦੇ ਇੱਕ ਸਾਗਤ ਗੋਲੀ ਚੱਜਣਾ ਨਹੀਂ ਚੱਲੀ ਜਨਵਾਈ ਕਹੀ ਜਨੇ ਆ ਗਲਤ ਨਾ ਕੰਮ ਕਰ ਨਾ ਕਰ ਬਹੁਤ ਇਹਨੂੰ ਮੈਂ ਬੜਾ ਸਮਝਾਇਆ ਬੰਦੂਕੀ ਦੀ ਗੱਲ ਅੱਜ ਬੰਦਾ ਸਾਡੇ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ 2-3 ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ ਏ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ ਠੀਕ ਆ ਔਰ ਜੇ ਰਵਾਜ਼ ਬਰਕਾਣਾ ਸੇਫਟੀ ਲਈ ਰੱਖੋ ਦਿਖਾਉਣ ਲਈ ਨਾ ਤੈਨੂੰ ਰੱਖੋ ਅਸੀਂ ਤਾਂ ਛੰਡਿਆ ਨਾ ਹੀ ਮਾਰਦਾ ਭੈਣ ਚੋ ਨੂੰ ਨਾ ਰਣਾ ਇਹ ਬੜਾ ਸਮਝਾਇਆ ਸੀ ਭਾਈ ਸਾਰਾ ਹਵਾ ਕਰਦਾ ਸੀ ਸਾਡੇ ਤੇ ਅੱਜ ਕੰਮ ਹੋ ਗਿਆ ਵੀਰੇ ਬੜੀ ਹਾਂ ਜੀ ਵੀ ਤਾਂ ਸਮਝ ਆ ਸਾਡੀ ਗਲਤੀ ਹੋਈ ਪਰ ਹੰਕਾਰੇ ਨੂੰ ਮਾਫ ਕਰੂਣੇ ਸਾਨੂੰ ਕਿਰਪਾ ਕੀਤੀ ਸੀ 25 ਦਿਨ ਇਹਦੇ ਮਗਰ ਨਹੀਂ ਗਿਆ ਇੱਕ ਵਾਰ ਵੀ 25 ਦਿਨ ਹੋ ਗਏ ਸਾਡੇ ਰਾਜਨਾਮੇ ਗਰੇਵਾਂ ਦੇ ਜਨ ਨਾਲ ਇਹਦੇ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸੀ ਸਾਡਾ ਬੰਦਾ ਨਹੀਂ ਬੜੂਗਾ ਆਕੇ ਸਾਡਾ ਬੰਦਾ ਨਹੀਂ ਬੜੂਗਾ ਆਕੇ ਪਰ ਹੈ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗਵਾਂਡੀ ਲਵਲੀਏ ਨਾਵਾ ਤੁਹਾਡਾ ਤੇ ਜਸਪੀਰਤ ਦੀਦਾਂ ਦੀ ਮੌਤੇ ਕੀ ਕਹੋਗੇ ਦੇਖੋ ਜੀ ਬੜੀ ਦੁੱਖ ਦੀ ਗੱਲ ਹੈ ਕਿਉਂਕਿ ਆ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰہے ਹੈ ਜਸਪੀਰਤ ਸਿੰਘ ਜਿਨ੍ਹਾਂ ਨੂੰ ਮੈਂ ਆ سوشل میڈیا ਦੇ ਰਾਹੀਂ ਹੀ ਜਾਣਦਾ ਸੀਗਾ ਕਿਉਂਕਿ ਉਹ ਆਪਣੀ ਟ੍ਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਆ ਸੇਮ ਲਾਈਨ 'ਚ ਕੰਮ ਕਰਦੇ ਆ ਸਟਾਕ ਮਾਰਕੀਟ ਦੇ ਤੇ ਬੱਚਿਆਂ ਨੂੰ ਸੇਧ ਦਿੰਦਾ ਸੀ ਜਿਸ ਕਿਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ ਪੰਜਾਬ 'ਚ ਰਹਿ ਕੇ ਤੁਸੀਂ ਜੇ ਟ੍ਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ ਹਨ ਤੇ ਆਪਣੇ ਗਰੀਬ ਪਰਿਵਾਰ ਤੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ ਇਹਨਾਂ ਉੱਪਰ ਗਿਆ ਸੀ ਪਰ ਤਰਾਸ ਦੀ ਇਹ ਹੈ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ 'ਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਤਾ ਉਹਦੀ ਉਹ ਗਲਤੀ ਹੋ ਜਾਂਦੀ ਆ ਜਾਂ ਕਿਤੇ ਨਾ ਕਿਤੇ ਉਹ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ਸਾਰੀ ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ ਤੇ ਬੜੀ ਮੰਦਪਾਗੀ ਘਟਨਾ ਇਹ ਜਸਕੀਰਤ ਸਿੰਘ ਦੇ ਨਾਲ ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀਗੇ ਕਿ ਬਈ ਬਹੁਤ ਵਧੀਆ ਕੰਟੈਂਟ ਸੀ ਬੱਚੇ ਸਿੱਖ ਰਹੇ ਸੀ ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆ ਗੱਲ ਹੋ ਗਈ ਮੈਨੂੰ ਉੱਥੋਂ ਹੀ ਪਤਾ ਲੱਗਿਆ ਹੁਣ ਘੰਟਾ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਆ ਕਿ ਮੈਂ ਪਰਿਵਾਰ ਨੂੰ ਮਿਲਾ ਤੇ ਬੜੀ ਦੁੱਖ ਦੀ ਗੱਲ ਹੈ ਜੀ ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਛੇਤੀ ਹੋਵੇ ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੁਹਾਰ ਲਾਉਣ ਵਾਰ-ਵਾਰ ਇਸ ਚੀਜ਼ ਦਾ ਰੌਲਾ ਪਾਉਣ ਇਹ ਚੀਜ਼ ਚੰਗੀ ਨਹੀਂ ਲੱਗਦੀ ਸਰਕਾਰ ਨੂੰ ਤੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ ਜਿਵੇਂ ਆਪਾਂ ਨੂੰ ਜੀ ਪਤਾ ਹੀ ਹੈ ਕਿ 23 ਜੁਲਾਈ 2025 ਨੂੰ ਰਾਤ ਨੂੰ 8.5 9 ਵਜੇ ਇੱਕ ਬ੍ਰੀਫਿੰਗ ਕਰਨਾ ਹੋਈ ਸੀ ਕੋਟੀਸ਼ੀ এজੈਂਟ ਕੰਪਨੀ ਕੰਦਾ ਹੈ ਤਨਾ ਕਿਸੇ ਦਿਗਰ ਹੋਂਦ ਦੇ ਇਥੇ ਜਸਕਿਰਤ ਨਾਮ ਦੇ ਦੋ ਜੀ ਦੇ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅਗਲਾ ਗਈ ਸਕੋਰਪੀਓ ਕੰਡੀ ਜਿਹਦਾ ਨੰਬਰ ਹੈ PB10 6Z2700 ਪਰ ਉਸ ਨੂੰ ਵੀ ਬਲਾਈਂਡ ਮੋਰਡਰਫਰ ਕਰਾਣਾ ਤੇ ਇਹਦੀ ਜਿਹੜੀ ਅੰਦਰੋਂ ਮਾਤਰੇ ਕਪੀਸ਼ ਨੂੰ ਜੀ ਫਾਦਰ ਦੇ ਬਿਆਨ ਫਾਦਰ ਨੇ ਵੀ ਆਕੇ ਬਿਆਨ ਲਖਾਇਆ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਜੀਤ ਹੈ ਤੇ ਉਹ ਆਪਣੇ ਸਾਰੇ ਸਾਥੀਆਂ ਨਾਲ ਉਹਨੇ ਵਾਅਦਾ ਨੂੰ ਜ਼ਾਦ ਦਿੱਤਾ ਕਿ ਤਫ਼ਤੀਸ਼ ਦੇ ਅੱਗੇ ਕਲ ਤਫ਼ਤੀਸ਼ ਕਰਨ ਲਈ ਵਰਕਫੋਰਸ ਟੀਮਾਂ ਦਾ ਗਠਨ ਕੀਤਾ ਗਿਆ ਡੀਐਸਪੀ ਜਗਰਾਉਂ ਡੀਐਸਪੀ ਡੀ ਐਸਐਚਓ ਸਿਟੀ ਦੇ ਨਾਲ ਚਾਰਜ ਚੌਂਕੀ ਬਸਟੈਂਡ ਸੋ ਮਲਟੀਪਲ ਟੀਮਾਂ ਨੂੰ ਐਕਟਿਵੇਟ ਕੀਤਾ ਗਿਆ ਤੇ ਤਫ਼ਤੀਸ਼ ਅੱਗੇ ਬੜੀ ਕਾਫੀ ਮਿਹਨਤ ਲੱਗੀ ਸੀਸੀਟੀਵੀ ਕੈਮਰਸ ਦੀ ਚੈਕਿੰਗ ਹੋਈ ਡਿਟੇਲਡ ਮੋਬਾਈਲ ਜਿਹੜੀ ਸੀਰੀਅਸ ਗੈਰਨੀ ਲొਕੇਸ਼ਨਸ ਨੇ ਉਹਨੀਆਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ ਨੂੰ ਅਰੈਸਟ ਕਰ ਲਿਆ ਹੈ ਇਸ ਨੂੰ 30 ਜਿਹੜਾ ਮਕਦਮਾ ਨੰਬਰ ਹੈ 173 ਵੱਡਾ 25 ਅੰਡਰ 110 190 199 324 4 ਬੀ ਐਨ ਐਸ ਉਹਨਾਂ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ ਤੇ ਇਹਦੀ ਰਿਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਰਦਾ ਦੇ ਵਿੱਚ ਵਰਤੀ ਸੀ ਜਿਹਦਾ ਨਾਮ ਜਿਹਦਾ ਨੰਬਰ ਹੈਗਾ ਪੀ ਵੀ 10 ਬੀ ਜ਼ेड 568 ਟਾਟਾ ਜਨਨ ਜਿਹੜੀ ਪਿਕਅਪ ਗੱਡੀ ਸੀ ਉਹ ਸੀ ਨਾਲ ਗੱਡੀ ਤੋਂ ਵਾਇਫਾਂ ਵੀ ਮਿਲੇ ਆਗੇ ਇਹ ਇੱਕ ਜਿਹੜਾ ਮਰਮਿਲਾ ਬੰਦਾ ਵਿਅਕਤੀ ਹੈਗਾ ਤਸਕੀਰਤ ਉਹਦਾ 45 ਮੋਰ ਦਾ ਪਿਸਤਲ ਵੀ ਮੈਗਜ਼ੀਨ ਵੀ ਲੱਗਿਆ ਹੋਇਆ ਹੈਗਾ ਤੇ ਉਸ ਉਹ ਵੀ ਅਸਲ ਕਲਰ ਕਰ ਲਈਏ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਤਲ ਲੱਗੀ ਹੈ ਪੂਰੀ ਜਿਹਦੇ ਨਾਲ ਗੱਡੀ ਨੂੰ ਮੱਗ ਲਗਾਈ ਦੀ ਸੀ ਉਹ ਨਹੀਂ ਸੀ ਤੋੜਿਆ ਗਿਆ ਸੋ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਜਿਹੜਾ 30 ਦਿਨ ਦਾ ਸਮਾਂ ਰਿਮਾਂਡ ਵੀ ਮਿਲ ਗਿਆ ਤੇ ਹੁਣ ਅੱਗੇ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ ਇਹਦਾ ਫੋਕਸ ਉਹਦੇ ਤੇ ਸੀ ਜਿਹਨੇ ਬਾਦੀ ਪੰਜਾਬ ਦੇ ਤਾਂ ਕਿਉਂ ਲੁਕਾ ਉਹ ਸਾਰਾ ਡਿਟੇਲ ਤਕੀ ਚੱਲੂਗੀ ਮੁੱਢਲੀ ਤੌਰ ਤੇ ਇਹ ਪਤਾ ਚਲਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨਮੀਟੀ ਸੀ ਜਿਹੜੀ ਵੀ ਕੁਝ ਦਿਨ ਪਹਿਲਾਂ ਵੀ ਕੋਈ ਨਹੀਂ ਛੋਟੀ ਪਹਾਸੂਨੀ ਹੋਈ ਝੜਕ ਹੋਈ ਅਹ ਕ੍ਰਿਸ਼ਟੋ ਬਾਅਦ ਪੰਚਾਇਤੀ ਤੌਰ ਤੇ ਆਪਸ ਵਿੱਚ ਬੈਠੀ ਤਾਂ ਕਿ ਇਸ ਟੀਨ ਰਿਜ਼ੋਲਵ ਕੀਤਾ ਜਾਏ ਬਟ ਅਨਫੋਰਚੂਨੇਟਲੀ 23 ਅਪ ਨੂੰ ਇਨਸੀਡੈਂਟ ਹੋਇਆ ਜਿਹਦੇ ਕਰਕੇ ਹੰਗਰੀ ਦਿੱਤੀ ਸਰ ਇਹ ਰਮਨ ਉਹੀ ਹੈ ਜਿਸ ਦੀ ਵੀਡੀਓ ਬਾਰੇ ਲੋਕਾਂ ਨੇ ਆਪ ਕੀਤੀ ਹੈ ਜੀ ਕਿ ਮੈਂ ਇਸਰ ਦੇਖੋ ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਹੈ ਜੀ ਹਲੇ ਹਲੇ ਹੁਣ ਕਿਉਂਕਿ ਬੰਦਾ ਅੱਜ ਹੀ ਫੇਰਿੰਗ ਰਿਫਰਮ ਹੋਏ ਨੇ ਮੇਨ ਲੋਸ਼ੀ ਉਹੀ ਵੀ ਟੈਨ ਦਾ ਸਾਡੇ ਕੋਲ ਰਿਮਾਂਡ ਹੈ ਤਾਂ ਸਾਰੀ ਅਸੀਂ ਡਿਟੇਲ ਵਿੱਚ ਕਹਾਂਗੇ ਕਿ ਇਨਸੀਡੈਂਟ ਤੋਂ ਪਹਿਲਾਂ ਕੀ ਹੋਇਆ ਤੇ ਬਾਅਦ ਵਿੱਚ ਕੀ ਹੋਇਆ ਤੇ ਕਿਹੜੀ ਕਿਹੜੀ ਵੀਡੀਓ ਬਾਰੇ ਕੀ ਕੀ ਆ कि ਜਿਵੇਂ ਵੀ ਵੀਡੀਓ ਵਾਲੀ ਕਿਤੇ ਨੇ ਉਹਨੂੰ ਬਿਕਾਇਦਾ ਪ੍ਰੋਪਰ ਜਿਹੜਾ ਐਸ ਪਰ ਲਾਅ ਹੈ ਜਿਹੜਾ ਨਵਾਂ ਉਹਨਾਂ ਆਈਟੀ ਐਕਟ ਆਗਿਆ ਉਹਦੇ ਅੰਦਰ ਨਵਾਂ ਅਸੀਂ ਇਸਾਨਾ ਪ੍ਰੋਪਰਲੀ ਫੋਰਮ ਚੋਂ ਹੀ ਕਵਰ ਕਰਾਂਗੇ ਡਿਟੇਲਡ ਨੂੰ ਫਾਈਨਸੀ ਕਜ਼ਮੀਨੇਸ਼ਨ ਹੋਗੀ ਫਾਈਨਸੀ ਉਹਦਾ ਤਾਂਕੀ ਜਿਹੜਾ ਇਸ ਤਰ੍ਹਾਂ ਦਾ ਗੀਨੀਅਸ ਕ੍ਰਾਈਮ ਹੈ ਉਹਦੇ ਵਿੱਚ ਸ਼ੂਸ਼ੀ ਹੋ ਸਭ ਤੋਂ ਸਖਤ ਸਜ਼ਾ ਕੋਰਪੋਰਲ ਦੀ ਸੈਨਿਕ ਬੰਦਾ ਦੀ ਉਮੀਦਾਂ ਵਿੱਚ ਸ਼ਾਮਲ ਹੁੰਦੀ ਇਸ ਇਨਸੀਡੈਂਟ ਦੇ ਵਿੱਚ ਜੋ ਦਿਖ ਰਿਹਾ ਜੀ ਜੋ ਸਾਨੂੰ ਲੱਗ ਰਿਹਾ ਪੰਜ ਤੋਂ ਛੇ ਬੰਦੇ ਉਸ ਦਿਨੇ ਜਿਹਨੇ ਵਿੱਚੋਂ ਇੱਕ ਮਿੰਨੂ ਅਸੀਂ ਫੜ ਲਿਆ ਉਹ ਅੱਗੇ ਉਹਨਾਂ ਦਸਤੀਜ ਜਿਵੇਂ ਜਿਵੇਂ ਉਹ ਅਨਫੋਲਡ ਹੋ ਗਈ ਸਰ ਕਿਸ ਤਰੀਕੇ ਨਾਲ ਉਹਨੂੰ ਕਾਬੂ ਕੀਤਾ ਜੀ ਕਾਨੂੰਨ ਪਹੁੰਚ ਗਿਆ ਜੀ ਉਹਨੂੰ ਸ਼ੱਕ ਸੀ ਦੋਨੋਂ ਬੰਦਿਆਂ ਤੇ ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਖੜਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜਿਨਨ ਆ ਪੀਵੀ 10 ਡੀਜ਼ਲ ਕਾਲੀ ਥਾਟ ਜਰੂਰ ਇੱਕ ਕੈਮਰੇਾਂ ਦੇ ਵਿੱਚ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਤਾਂ ਕੈਮਰੇਾਂ ਦੇ ਵਿੱਚ ਇੱਕ ਗੱਡੀ ਆ ਗਈ ਤਾਂ ਫਿਰ ਸਾਨੂੰ ਸਟੋਪ ਰਿਪੋਰਟ ਫਾਰਮ ਹੋ ਗਿਆ ਕਿ ਗੱਡੀ ਉਹਨਾਂ ਦੇ ਬਲਾਕ ਕਰਦੀ ਤੇ ਪੁਲਿਸ ਟੀਮ ਦੇ ਪੂਰੇ ਐਫਰਟਸ ਰਹੇ ਸਰ ਗੋਲੀ ਦਾ ਬਿਲਕੁਲ ਪੁਲਿਸ ਨੇ ਇਹ ਤੁਸੀ ਕਿਵੇਂ ਦੇਖਿਆ ਹੋਣਾ ਇੱਕ ਤਰ੍ਹਾਂ ਦਾ ਹਾਲਾਂਕਿ ਫਾਦਰ ਨੇ ਬਾਈ ਨੇ ਪਰਸੈਂਟ ਅਚ ਕਰਾਇਆ ਸੀ ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਹ ਵੀਡੀਓ ਨਹੀਂ ਮਿਲੀ ਤਾਂ ਇਨਸੀਡੈਂਟ ਦੀ ਥੋੜੀ ਦੂਰੀ ਦੀ ਵੀਡੀਓ ਸੀਗੀ ਤੇ ਉਹ ਉਹਨੂੰ ਟ੍ਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਦਨ 48 ਆਵਰਸ ਉਸਨੇ ਟ੍ਰੇਸ ਕੀਤਾ ਸੋ ਇਹ ਇਹ ਇੰਪੋਰਟੈਂਟ ਕੇਸ ਜਿਹੜਾ ਅਸੀਂ ਕ੍ਰੈਕ ਕੀਤਾ ਹੈ ਸਰ